ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਹੋ ਰਹੀ ਭਾਰੀ ਬਰਸਾਤ ਕਾਰਨ ਬਿਆਸ ਅਤੇ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ। ਉਧਰ ਸਤਲੁਜ ਦਰਿਆ ਦਾ ਪਾਣੀ ਲਗਾਤਾਰ ਵਧਣ ਦੇ ਕਾਰਨ ਪਿੰਡ ਬਸਤੀ ਰਾਮ ਲਾਲ ਦੇ ਏਰੀਏ 'ਚ ਕਈ ਥਾਵਾਂ ਤੇ ਕਿਸਾਨਾਂ ਵੱਲੋਂ ਦਰਿਆ ਨਾਲ ਬਣਾਏ ਗਏ ਆਰਜ਼ੀ ਬੰਨ੍ਹ ਤੇ ਰਸਤੇ ਇਸ ਪਾਣੀ ਦੀ ਚਪੇਟ 'ਚ ਆ ਗਏ ਨੇ, ਜਿਸ ਦੇ ਚੱਲਦਿਆਂ ਕਿਸਾਨਾਂ ਦੀ ਸੈਂਕੜੇ ਏਕੜ ਫਸਲ ਸਤਲੁਜ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਦੱਸਦੇ ਕਿ ਕਿਸਾਨਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਸਮਾਂ ਰਹਿੰਦੇ ਇਹ ਬੰਨ ਜੋ ਹੈ ਇਸ ਦਾ ਪ੍ਰਬੰਧ ਕੀਤਾ ਜਾਵੇ, ਬੰਨ ਬੰਨਿਆ ਜਾਵੇ ਤਾਂ ਜੋ ਉਹਨਾਂ ਦਾ ਹੋਰ ਵੱਡਾ ਨੁਕਸਾਨ ਨਾ ਹੋ ਸਕੇ। ਕਿਸਾਨਾਂ ਵੱਲੋਂ ਆਰਜੀ ਬੰਨਾਂ ਨੂੰ ਮਿੱਟੀ ਲਗਾ ਕੇ ਮਜ਼ਬੂਤ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਲਗਾਤਾਰ ਇਹ ਜੋ ਬੰਨ ਨੇ ਕਿਸਾਨਾਂ ਵੱਲੋਂ ਬਣਾਇਆ ਜਾ ਰਿਹਾ ਲਗਾਤਾਰ ਟੁੱਟਦਾ ਜਾ ਰਿਹਾ, ਜਿਸ ਦੇ ਚੱਲਦੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ।
ਰਾਈਟ ਨਾਓ ਜਿਹੜਾ ਪਾਣੀ ਹੈਗਾ ਆਪਣੇ ਇੱਥੇ ਪੱਚੀ ਹਜ਼ਾਰ ਦੇ ਆਸ-ਪਾਸ ਚੱਲ ਰਿਹਾ ਹੈਗਾ ਤੇ ਸਿਚੁਏਸ਼ਨ ਜਿਹੜੀ ਹੈਗੀ ਅੰਡਰ ਕੰਟਰੋਲ ਹੈਗੀ ਹੈ। ਆਪਣਾ ਜਿਹੜਾ ਮੇਨ ਬੰਨ ਹੈਗਾ ਇੱਥੋਂ ਅਰਾਊਂਡ ਛੇ ਸੌ ਸੱਤ ਸੌ ਫੁੱਟ ਦੂਰ ਹੈ ਤੇ ਉਦ ਤੱਕ ਹਜੇ ਪਾਣੀ ਆਉਣ ਦੀ ਕੋਈ ਸੰਭਾਵਨਾ ਹੈ ਨਹੀਂ ਗੀ। ਅਪਸਟ੍ਰੀਮ ਤੇ ਵੀ ਕੋਈ ਬਾਰਿਸ਼ ਨਹੀਂ ਪਈਗੀ, ਜਿਹਦੇ ਨਾਲ ਆਪਾਂ ਕਹਿ ਸਕਦੇ ਕਿ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਤੇ ਸਰ
ਠੀਕ ਤੋਂ ਆਪਣੇ ਕੰਸਰਨਡ ਐਕਸੀਅਨ ਕਨਾਲ ਆਏ ਨੇ, ਉਹ ਦੱਸ ਸਕਦੇ ਕਿੰਨਾ ਛੱਡਿਆ ਗਿਆ। ਰਾਈਟ now ਇਸ ਜਗ੍ਹਾ ਤੇ ਆਪਣੇ ਪੱਚੀ ਹਜ਼ਾਰ ਦੇ ਆਸ-ਪਾਸ ਚੱਲ ਰਿਹਾ ਪਾਣੀ।
ਤੇ ਸਰ
ਆਪਾਂ ਦੇਖਣ ਚੱਲੇ ਹੈਗੇ, ਉਹਨੂੰ ਵਿਜ਼ਿਟ ਕਰ ਰਹੇ ਹੈਗੇ ਅਸੀਂ ਕੀ ਸਿਚੁਏਸ਼ਨ ਉਹਦੀ। ਹਾਂਜੀ, ਲੈ ਕੇ ਘਬਰਾਉਣ ਦੀ ਲੋੜ ਨਹੀਂ ਹੈਗੀ, ਬਾਕੀ ਪ੍ਰਸ਼ਾਸਨ ਡਿਪਾਰਟਮੈਂਟ ਤੁਹਾਡੇ ਨਾਲ ਹੈ।
ਤੇ ਕੋਈ
ਜਿਵੇਂ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਏਗੀ, ਪਹਿਲਾਂ ਤੁਹਾਨੂੰ ਅਲਰਟ ਕਰ ਦਿੱਤਾ ਜਾਵੇਗਾ।
ਸ਼ੁਭ ਨਾਮ ਕੀ ਹੈ?
ਮੇਰਾ ਨਾਮ ਐਕਸੀਅਨ ਸੁਮਿਤ ਦਿਓਰਾ, ਐਕਸੀਅਨ ਡਰੇਨੇਜ ਫਿਰੋਜ਼ਪੁਰ।
ਪਿੰਡ ਬਸਤੀ ਰਾਮ ਲਾਲ ਜੀ, ਖਾਣਕੇ ਵਾਸਤੇ ਨਵਾਂ ਪਿੰਡ ਤੇ ਇਸ ਤਰ੍ਹਾਂ ਮੁੱਠਿਆਂ ਵਾਲਾ, ਸੰਤਾਨ ਵਾਲਾ ਪਿੰਡ ਬਹੁਤ ਜ਼ਿਆਦੇ ਨੇ ਇੱਧਰ। ਇਹਦਾ ਜੇ ਗਿਣਤੀ ਆਈਏ ਤੇ ਸਾਰੀ ਜਿਹੜੀ ਗਿਣੀ ਜਾ ਸਕਣੇ ਆ। ਤੇ ਪਰ ਜਿਹੜਾ ਫਿਰੋਜ਼ਪੁਰ ਤਿੱਕਰੇ ਮਾਰੇ ਗਾਂ ਜਿਹੜਾ ਬੰਨ ਜਿਹੜੇ ਆਪਣੇ ਚੱਲਦੇ ਪਏ ਨਾ, ਜਿਹੜਾ ਗਾਂ ਅਸੀਂ ਜਿਹੜਾ ਬੰਨ ਸਰਕਾਰੀ ਬੰਨ ਜਿਹੜਾ ਚੱਲਦੇ ਪਿਆ ਇੱਧਰ ਐਡਵਾਂਸ ਬੰਨ ਨੇ, ਉਹਨੂੰ ਅਸੀਂ ਇਹ ਆਨੇ ਵੀ ਤਿਆ- ਉਹਨੂੰ ਸਹੀ ਕੀਤਾ ਜਾਏ। ਉਹਨਾਂ ਵਿੱਚ ਮੋਰਚੇ ਕੱਢੇ ਗਏ ਨੇ, ਉਹਨਾਂ ਨੂੰ ਵੱਢਿਆ ਗਿਆ ਹੈ, ਉਹਨੂੰ ਸਹੀ ਕੀਤਾ ਜਾਏ ਤੇ ਉਹ ਗਾਂਹ ਵਾਲਾ ਏਰੀਆ ਸਾਡਾ ਬਾਜੇ ਜੇ ਪਾਣੀ ਦਾ ਵਧਣ ਦਾ ਪੱਧਰ ਹੈਗਾ ਤੇ ਜੇ ਇੱਥੇ ਚਲੋ ਮਸਾਲਤ ਹੋ ਜਾਏ ਕੰਮ ਤੇ ਫਿਰ ਤਾਂ ਠੀਕ ਹੈ ਜੀ।
ਤਾਂ ਕਿੰਨਾ ਕੁ ਨੁਕਸਾਨ ਪੈਲੀ ਦਾ ਹੋ ਗਿਆ?
ਹੁਣ ਤਾਂ ਜੀ ਬਹੁਤ ਹੀ ਹੋ ਗਿਆ ਇਹ, ਮੰਨ ਗਿਆ ਇਹ ਤਾਂ ਸਾਰੇ ਜਿੰਨੇ ਹੈਗੇ ਨੇ ਏਕੜ ਗਿਣਤੀ ਹੈ ਜੀ ਕੰਮ ਇਹ। ਹੁਣ ਆਪਾਂ ਆਖੀਏ ਵੀ ਇੰਨਾ ਹੋ ਗਿਆ, ਇਹਦਾ ਖੁੱਲਾ ਕੰਮ ਹੀ ਹੈ, ਬਾਈ ਵੀ ਸਕਦਾ ਵਿੱਚੋਂ ਕੋਈ ਦੋ ਚਾਰ ਕਿੱਲੇ, ਜੇ ਨਹੀਂ ਵੀ ਬਾਈ ਸਕਦਾ।
ਕੀ ਪਾਣੀ ਵੱਧ ਰਿਹਾ ਹੁਣ ਵੀ?
ਹਾਂਜੀ, ਇਹ ਤਾਂ ਪਾਣੀ ਵੱਧਦਾ ਪਿਆ।
ਤਾਂ ਕੀ ਪ੍ਰਸ਼ਾਸਨ ਪਹੁੰਚਾ?
ਹਾਂਜੀ, ਅੱਜ ਆ ਰਿਹਾ, ਸਾਰੇ ਮਹਿਕਮਾ ਆ ਰਿਹਾ ਜੀ।
ਹਜੇ ਤੱਕ ਪਹੁੰਚਾ ਤਾਂ ਨਹੀਂ?
ਨਹੀਂ, ਆ- ਅਜੇ ਤੱਕ ਨਹੀਂ, ਅੱਜ ਆਉਣ ਵਾਲੇ ਨੇ ਬਸ, ਹੁਣ ਤਿਆਰੀ ਉਹਨਾਂ ਦੀ ਆਉਣ ਦੀ, ਬਸ ਆ ਰਹੇ ਨੇ, ਬਸ ਹੋਰ ਅੱਧੇ ਘੰਟੇ ਤੱਕ ਆ ਜਾਣਗੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੋ ਆਨੇ ਵੀ ਸਾਡੇ ਜਿਹੜੇ ਬੰਨ ਜਿਹੜੇ ਪਿਛਲੇ ਨੇ ਉਹ ਵੀ ਸਾਨੂੰ ਕਾਮਯਾਬ ਕੀਤੇ ਆ। ਚਲੋ ਇਹ ਤਾਂ ਜਿਹੜਾ ਕੰਮ ਹੋਣਾ ਸੀ ਹੋ ਗਿਆ, ਜਿਹੜੇ ਗਾਂਹ ਪਿਛਲੇ ਬੰਨ ਨੇ ਸਾਡੇ ਉਹ ਬਚਾਏ ਜਾਣ।
ਸਰ, ਇਹ ਪਾਣੀ ਜਿਹੜਾ ਪਰਸੋਂ ਦਾ ਵੱਧ ਰਿਹਾ ਹੈ, ਨਵਾਂ ਪਿੰਡ ਜਮਸ਼ੇਰ ਤੋਂ ਆ। ਇਹ ਜਿਹੜੇ ਬੰਨ ਦੇ ਆਪਾਂ ਉੱਪਰ ਖੜੇ ਆ, ਇਹ ਆਰਜੀ ਬੰਨ ਹੈ, ਕਿਸਾਨਾਂ ਵੱਲੋਂ ਇੱਕ ਰਸਤੇ ਦੇ ਉੱਪਰ ਬੰਨ ਬੰਨਿਆ ਹੋਇਆ ਹੈ। ਇਸ ਬੰਨ ਦੇ ਅੰਦਰ ਬਸਤੀ ਰਾਮ ਲਾਲ, ਨਵਾਂ ਪਿੰਡ ਜਮਸ਼ੇਰ, ਬਸਤੀ ਖਾਨਕੀ, ਨਿਜ਼ਾਮ ਵਾਲਾ, ਸੁਲਤਾਨ ਵਾਲਾ, ਮੁੱਠਿਆਂ ਵਾਲਾ, ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਨੇ। ਛੋਟੇ ਛੋਟੇ ਕਿਸਾਨਾਂ ਦੀਆਂ ਦਰਿਆ ਦੇ ਵਿੱਚ ਜ਼ਮੀਨਾਂ ਨੇ। ਇਹ ਜਿਹੜਾ ਆਰਜੀ ਬੰਨ ਹੈ, ਦੋ ਹਜ਼ਾਰ ਸੱਤ ਤੋਂ ਬਾਅਦ ਚ ਦੋ ਵਾਰ ਇਸ ਬੰਨ ਨੇ ਕਿਸਾਨਾਂ ਦੀਆਂ ਜ਼ਮੀਨਾਂ ਵੀ ਬਚਾਈਆਂ ਸੀ, ਫਸਲ ਬਚ ਗਈ ਸੀ ਦੋ ਵਾਰ। ਕਿਸਾਨ ਉਮੀਦ ਰੱਖਦੇ ਨੇ ਵੀ ਜੇ ਅਸੀਂ ਬੰਨ ਨੂੰ ਕਾਮਯਾਬ ਕਰ ਲਈਏ ਤੇ ਸਾਡਾ ਫਸਲ ਬਚ ਸਕਦੀ ਹੈ। ਕੱਲ ਨੌ ਵਜੇ ਤੋਂ ਇਸ ਬੰਨ ਦੇ ਉੱਪਰ ਅਸੀਂ ਆਪਦੇ ਜਿਹੜਾ ਟੀਮ ਸਾਡੀ ਜਿਹੜੀ ਕਿਸਾਨਾਂ ਦੀ ਸਾਰੀ, ਅਸੀਂ ਇਹਦੇ ਤੇ ਕੋਸ਼ਿਸ਼ ਕੀਤੀ ਵੀ ਇਹ ਬੰਨ ਨੂੰ ਬਚਾਇਆ ਜਾਵੇ। ਪਾਣੀ ਦਾ ਪੱਧਰ ਜ਼ਿਆਦਾ ਵਧਣ ਕਰਕੇ ਸਾਡੇ ਤੋਂ ਬੰਨ ਨਹੀਂ ਬਚਾਇਆ ਗਿਆ। ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿੱਦਾਂ ਭਾਖੜਾ ਡੈਮ ਦਾ ਲੈਵਲ ਆ ਤੇਰਾਂ ਸੌ ਅੱਸੀ ਫੁੱਟ, ਉਹਨੂੰ ਪੂਰਾ ਤੇਰਾਂ ਸੌ ਕੀਤਾ ਜਾਵੇ ਵੀ ਇਹੋ ਜਿਹੇ ਹਾਲਾਤ ਬਣਨ ਹੀ ਨਾ। ਸਰਕਾਰ ਵਾਸਤੇ ਲਾਈਟ ਜ਼ਰੂਰੀ ਹੈ, ਕਿਸਾਨ ਤੇ ਫਸਲ ਨਹੀਂ ਜ਼ਰੂਰੀ। ਦੂਸਰੀ ਗੱਲ ਇਹ ਆ ਵੀ ਜਿਹੜਾ ਸੈਣੀ ਵਾਲਾ ਹੈਡ ਹੈ, ਉਸ ਦੇ ਦਰ ਨਹੀਂ ਚੱਕੇ ਹੋਏ, ਡਾਫ ਕਰਕੇ ਸਾਡੇ ਪਾਣੀ ਦਾ ਲੈਵਲ ਜ਼ਿਆਦਾ ਵੱਧ ਰਿਹਾ, ਉਹਨਾਂ ਪਿੱਛੇ ਨਹੀਂ ਵੱਧ ਰਿਹਾ ਜਿੰਨਾ ਸਾਡੇ ਕੋਲੇ ਵੱਧ ਰਿਹਾ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਨੁਕਸਾਨ ਫਸਲ ਦਾ, ਕਿੰਨੇ ਕੁ ਏਕੜ, ਕਿੰਨੇ ਕੁ ਅਹ, ਨੁਕਸਾਨ ਹੋ ਚੁੱਕਾ?
ਦੋ ਹਜ਼ਾਰ ਏਕੜ ਇਹ ਬੰਨ ਦੇ ਅੰਦਰ ਅੰਦਰ ਜਿਹੜੀ ਫਸਲ ਹੈ, ਉਹ ਬਿਲਕੁਲ ਖਤਮ ਹੋ ਚੁੱਕੀ ਹੈ।
ਤਾਂ ਕਿ ਪਾਣੀ ਦਾ ਜਲ ਸਤਰ ਹੁਣ ਵੱਧ ਰਿਹਾ ਹੈ, ਘਟਿਆ ਸਰ?
ਪਾਣੀ ਦਾ ਅਜੇ ਤਾਂ ਲੈਵਲ ਵੱਧਦਾ ਹੀ ਪਿਆ ਜੀ।
ਤਾਂ ਕਿ ਆਉਣ ਵਾਲੇ ਸਮੇਂ 'ਚ ਅ, ਜਿਹੜਾ ਮੇਨ ਬੰਨ ਨੂੰ ਨੁਕਸਾਨ ਹੋਊਗਾ?
ਉਹ ਤਾਂ ਆਉਣ ਵਾਲਾ ਸਮੇਂ ਤੇ ਪਤਾ ਲੱਗੇਗਾ। ਬਾਕੀ ਜਿਹੜਾ ਪਾਣੀ ਪੈ ਗਿਆ ਹੈ ਜ਼ਮੀਨਾਂ ਦੇ ਵਿੱਚ, ਇਹ ਤਾਂ ਕਿਸਾਨਾਂ ਨੂੰ ਕਣਕਾਂ ਬੀਜਣੀਆਂ ਵੀ ਔਖੀਆਂ ਹੋ ਜਾਣੀਆਂ। ਇੱਥੇ ਪਾਣੀ ਦੀ ਨਿਕਾਸੀ ਨਹੀਂ ਹੈਗੀ। ਜਿਹੜੀ ਮੇਨ ਪ੍ਰੋਬਲਮ ਇਹ ਆ, ਇਹ ਬੰਨ ਲਾਉਣ ਦਾ ਸਾਨੂੰ ਇਹੀ ਫਾਇਦਾ ਹੈ ਵੀ ਸਾਡੀ ਅਗਲੀ ਫਸਲ ਦਾ ਨੁਕਸਾਨ ਨਹੀਂ ਹੁੰਦਾ।
ਕੀ ਨਾਮ ਹੈ ਜੀ?
ਜਗਮੀਤ ਸਿੰਘ ਜੀ।